ਬਿੱਟੂ ਸਾਹਿਬ ਦੀ ਗੱਲ ਕਰ ਲਈਏ, ਬਿੱਟੂ ਸਾਹਿਬ ਵੀ ਕਈ ਵਾਰੀ ਗੋਲਮੋਲ ਕਰਕੇ ਮਜੀਠੀਆ ਸਾਹਿਬ ਨੂੰ ਫਸਾ ਲੈਂਦੇ ਸਰਕਾਰ ਨੂੰ, ਤੇ ਇਸ ਵਾਰੀ ਕੀ ਮਸਲਾ ਹੈ? ਬਿੱਟੂ ਸਾਹਿਬ ਕਿਵੇਂ ਚਰਚਾ 'ਚ ਨੇ?
ਨਹੀਂ, ਬਿੱਟੂ ਸਾਹਿਬ ਨੇ ਇੱਕ ਮਤਲਬ ਕਿ ਮੈਂ ਅੱਜ ਸਟੇਟਮੈਂਟ ਪੜ੍ਹੀ ਆ, ਸਪੋਕਸਮੈਨ ਦੇ ਵਿੱਚ ਲੱਗੀ ਸੀਗੀ ਸ਼ਾਇਦ, ਕਿ ਉਹ ਕਹਿ ਰਹੇ ਸੀਗੇ ਕਿ ਕੇਂਦਰ ਸਰਕਾਰ ਦੇ ਕੋਲ ਇਨਪੁਟ ਪਹਿਲਾਂ ਹੀ ਸੀਗੀ ਕਿ ਅੱਤਵਾਦੀ ਵੜ ਗਏ ਨੇ, ਵੰਦੇ ਮਾਤਰਮ ਟ੍ਰੇਨ ਤੇ ਉਹ ਹਮਲਾ ਕਰ ਸਕਦੇ, ਕੁਛ ਇਸ ਤਰ੍ਹਾਂ ਦੀਆਂ ਗੱਲਾਂ ਛਪੀਆਂ ਨੇ।
ਹੂੰ। ਜੀ।
ਤਾਂ ਉਹ ਸਰਕਾਰ ਨੂੰ ਤਾਂ ਫਿਰ ਆਪਣੇ ਆਪ ਹੀ ਸਵਾਲ ਆ ਕਿ ਤੁਹਾਡਾ ਜਿਹੜਾ ਕੇਂਦਰ ਦਾ ਵਜ਼ੀਰ ਆ ਉਹ ਇਹ ਕਹਿ ਰਿਹਾ ਕਿ ਸਾਡੇ ਕੋਲ ਇਨਪੁਟ ਸੀਗੀ।
ਬਿਲਕੁਲ। ਹੂੰ, ਉਹ ਹੀ ਕਹਿ ਰਹੇ। ਹੂੰ।
ਇਹ ਤਾਂ ਬੜੀ ਉਹੀ ਸਵਾਲ ਤਾਂ ਅੱਗੇ ਹੁੰਦੇ ਪਏ ਨੇ ਉਹਨਾਂ ਨੂੰ, ਕਿਉਂਕਿ ਖੁਦ ਜਿਹੜੀ ਸਰਬਦਲੀ ਮੀਟਿੰਗ ਸੀ ਉਹਦੇ ਵਿੱਚ ਕੇਂਦਰ ਸਰਕਾਰ ਨੇ ਮੰਨਿਆ ਕਿ ਅਸੀਂ ਤਮਾਮ ਤਰ੍ਹਾਂ ਦੇ ਪ੍ਰਬੰਧ ਕਰਨ ਦੇ ਬਾਵਜੂਦ ਕਿਤੇ ਨਾ ਕਿਤੇ ਉੱਕ ਗਏ ਹਾਂ।
ਜੀ। ਹੂੰ। ਜੀ ਬਿਲਕੁਲ।
ਤਾਂ ਫਿਰ ਸਵਾਲ ਇਸ ਗੱਲ ਤੇ ਹੋਣਗੇ ਕਿ ਜੇ ਇਨਪੁਟ ਸੀ, ਜਿਵੇਂ ਬਿੱਟੂ ਸਾਹਿਬ ਕਹਿ ਰਹੇ ਨੇ ਕਿ ਇਨਪੁਟ ਸੀ ਪਰ ਉਹਨਾਂ ਬੰਦਿਆਂ ਨੂੰ ਟੋਲਿਆ ਨਹੀਂ ਜਾ ਸਕਿਆ, ਲੱਭਿਆ ਨਹੀਂ ਜਾ ਸਕਿਆ, ਤਾਂ ਫਿਰ ਸਰਕਾਰ ਦੀ ਤਾਂ ਫੇਲੀਅਰ ਬਣ ਜਾਂਦੀ ਹੈ ਨਾ ਸਾਹਿਬ।
ਹੂੰ। ਜੀ। ਹੂੰ। ਬਿਲਕੁਲ ਬਿਲਕੁਲ ਫਿਰ ਤੇ
ਹਾਲਾਂਕਿ ਬਿੱਟੂ ਸਾਹਿਬ ਨਹੀਂ ਕਹਿਣਗੇ ਕਿ ਸਰਕਾਰ ਦੀ ਫੇਲੀਅਰ ਹੈ, ਪਰ ਸਵਾਲ ਤੇ ਹੋਣਗੇ ਇਸ ਤਰ੍ਹਾਂ, ਮਤਲਬ ਕਿ ਜੇ ਇਨਪੁਟ ਸੀਗੀ।
ਜੀ। ਹੂੰ।
ਤੇ ਦੂਜੀ ਗੱਲ ਇਹ ਆ ਕਿ ਦੇਖੋ, ਇਹ ਤਾਂ ਸਾਫ਼ ਆ ਕਿ ਜਦੋਂ ਤੁਸੀਂ ਕਿਸੇ ਬੰਦੋਬਸਤ ਦਾ ਕ੍ਰੈਡਿਟ ਆਪਣੇ ਸਿਰ ਲੈਂਦੇ ਹੋ ਤੇ ਜੇ ਉਹ ਬੰਦੋਬਸਤ ਕਿਤੇ ਨਾ ਕਿਤੇ ਜਾ ਕੇ ਟੁੱਟ ਜਾਂਦਾ ਹੈ, ਫਿਰ ਜਾ ਕੇ ਕੋਈ ਨੁਕਸਾਨ ਹੁੰਦਾ ਹੈ, ਤਾਂ ਉਹਦੇ ਤੇ ਸਵਾਲ ਤੇ ਤੁਹਾਨੂੰ ਹੋਣਗੇ ਹੀ ਹੋਣਗੇ।
ਹੂੰ। ਜੀ।
ਹੁਣ ਪਰ ਰੌਲਾ ਇਹ ਆ ਕਿ ਇੱਥੇ ਸਵਾਲ ਕਰਨ ਦੀ ਥਾਂ ਤੇ ਮਸਲਾ ਬਣਾ ਦਿੱਤਾ ਜਾਂਦਾ ਜੀ, ਪਾਕਿਸਤਾਨ ਦਾ ਪਾਣੀ ਬੰਦ ਕਰ ਦਿਆਂਗੇ, ਇਹ ਕਰ ਦਿਆਂਗੇ, ਵਾਹ ਕਰ ਦਿਆਂਗੇ, ਜੰਗ ਲੱਗ ਜਾਏਗੀ, ਫਲਾਂ ਹੋ ਜਾਏਗਾ, ਧਮਕਾ ਹੋ ਜਾਏਗਾ, ਅਸੀਂ ਆਹ ਮੱਲ ਲੈਣਾ ਏਰੀਆ ਜਾ ਕੇ ਮੱਲ ਲੈਣਾ।
ਹੂੰ। ਹੂੰ।
ਤੋਂ ਮਤਲਬ ਕਿ ਇਹਨਾਂ ਦੀ ਮੈਂ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਪਹਿਲੀ ਗੱਲ ਤੇ ਜੰਗ ਨਾ ਅੱਜ ਹੋਵੇ ਨਾ ਕੱਲ੍ਹ ਹੋਵੇ, ਤੇ ਦੂਜੀ ਗੱਲ ਇਹ ਆ ਕਿ ਆਪਦੀ ਤਿਆਰੀ ਨੂੰ ਵੀ ਜੋ ਲਾਓ।
ਜੀ।
ਮੈਂ ਭਾਰਤ ਨੂੰ ਕਮਜ਼ੋਰ ਨਹੀਂ ਮੰਨਦਾ, ਪਰ ਕੀ ਜਿਵੇਂ ਆਪਾਂ ਫੁੱਟ ਸੋਲਜਰ ਦੇਖਦੇ ਹਾਂ, ਆ ਤਿੰਨ ਚਾਰ ਸਾਲਾਂ ਚ ਅੰਕੜਾ ਕਿੱਥੇ ਆ, ਸਕੁਆਡਨ ਕਿੰਨੇ ਆ ਤੁਹਾਡੇ ਕੋਲ?
ਹੂੰ। ਹੂੰ। ਕਿੱਥੇ ਹੈ? ਬਿਲਕੁਲ। ਹੂੰ।
ਇਹ ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਹੈ ਹੀ ਨਹੀਂ ਅਜੇ, ਇਹਨਾਂ ਚੀਜ਼ਾਂ ਦਾ ਹੈ ਨਹੀਂ।
ਆਪਣੇ ਤਾਂ ਜੀ ਬਿਆਨ ਹੁੰਦੇ ਨੇ ਆ, ਮੋਦੀ ਸਾਹਿਬ ਵੀ ਹੁਣ ਅਜੇ ਤੱਕ ਵੀ ਬਿਆਨ ਆ ਰਹੇ ਨੇ।
ਸਾਡੇ ਬੰਦੇ ਬਸ ਐਂ ਕਰ ਦਿਓ, ਉਹ ਕਰ ਦਿਓ, ਵਾਹ ਕਰ ਦਿਓ।
ਹੂੰ।
ਤਾਂ ਖੈਰ ਆਪਦੀ ਤਿਆਰੀ ਜਿਹੜੀ ਆ ਉਹ ਸਾਡੀ ਪੁਖਤਾ ਹੋਣੀ ਚਾਹੀਦੀ ਹੈ, ਚਾਹੇ ਇੰਟੈਲੀਜੈਂਸੀ ਹੈ ਚਾਹੇ ਮਿਲਟਰਲੀ ਆਪਾਂ ਦੇਖਦੇ ਹਾਂ, ਉਹ ਪੁਖਤਾ ਰਹਿਣਾ ਚਾਹੀਦਾ ਤੁਹਾਨੂੰ ਹਰ ਟਾਈਮ।
ਹੂੰ।
ਇਸ ਕਰਕੇ ਬਿੱਟੂ ਸਾਹਿਬ ਨੇ ਜੋ ਬਿਆਨ ਦਿੱਤਾ, ਮੇਰੇ ਖਿਆਲ ਦੇ ਨਾਲ ਕਿਤੇ ਨਾ ਕਿਤੇ ਸਵਾਲ ਜਿਹੜਾ ਹੈ ਉਹ ਸਰਕਾਰ ਨੂੰ ਤੇ ਫਿਰ ਜਿਹੜਾ ਹੋ ਰਿਹਾ ਉਹ ਹੋਰ ਵੀ ਹੋਏਗਾ ਜੀ।
ਜੀ। ਹੂੰ, ਬਿਲਕੁਲ, ਇੱਕ ਸਵਾਲ ਤੋਂ ਹੋਰ ਸਵਾਲ ਹੋ ਗਿਆ। ਜੱਟ ਅਨ ਫਾਇਰ ਜੀ ਕਰਨ ਕਿ ਇੱਕ ਦਿਨ ਪਹਿਲਾਂ ਵੀ ਕਹਿੰਦੇ ਅੱਤਵਾਦੀ ਉੱਥੇ ਆਏ ਸੀਗੇ। ਪਰ ਭਾਈ ਜੇ ਸੱਚਮੁੱਚ ਸਰਕਾਰ ਨੂੰ ਮਾੜੀ ਮੋਟੀ ਕਨਸੋ ਹੁੰਦੀ ਹੈ ਤੇ ਉਹ ਤੇ ਕਰ ਸਕਦੀ ਹੈ, ਪਰ ਨਹੀਂ ਹੁੰਦਾ। ਇੰਨੀਆਂ ਸਾਰੀਆਂ ਜਾਨਾਂ ਗਈਆਂ ਨੇ, ਹੁਣ ਇਹਦੀ ਜ਼ਿੰਮੇਵਾਰੀ ਕੌਣ ਲੈਂਦਾ ਹੈ, ਹੈ ਨਾ? ਉਹ ਤਾਂ ਸਵਾਲਾਂ ਸਵਾਲਾਂ 'ਚ ਤੇ ਸਿਆਸਤ ਦੇ ਵਿੱਚ ਨਿਕਲ ਜਾਣੀਆਂ ਗੱਲਾਂ, ਹੌਲੀ ਹੌਲੀ ਲੋਕਾਂ ਨੇ ਅੱਗੇ ਵੱਧ ਜਾਣਾ, ਲੋਕਾਂ ਨੇ ਭੁੱਲ ਜਾਣਾ, ਪਰ ਸਿਆਸਤ ਵਾਸਤੇ ਇੱਕ ਮੁੱਦਾ ਹੁੰਦਾ, ਉਹ ਕੱਲ੍ਹ ਨੂੰ ਫੇਰ ਕੋਈ ਇੱਦਾਂ ਦੀ ਕੋਈ ਗੱਲ ਹੁੰਦੀ ਹੈ ਤੇ।